ਵਾਹਿਗੁਰੂ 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 ਵਾਹਿਗੁਰੂ।
2024 ਲੋਕ ਸਭਾ ਚੋਣਾਂ ਨੂੰ ਲੈ ਕੇ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ ਹੋਣਾਂ ਨੂੰ ਜਿਹੜੀ ਖਾਸ ਇੱਕ ਟਿਕਟ ਜੋ ਹੈ ਦਿੱਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਡੇ ਨਾਲ ਚੀਮਾ ਸਾਹਿਬ ਮੌਜੂਦ ਨੇ। ਚੀਮਾ ਸਾਹਿਬ, ਕਿਵੇਂ ਵੇਖਦੇ ਹੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਖਾਸ ਤੁਹਾਡੇ ਦੇ ਉੱਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਿਸ਼ਵਾਸ ਜਤਾਇਆ?
ਦੇਖੋ, ਪਾਰਟੀ ਦਾ ਧੰਨਵਾਦੀ ਹਾਂ ਔਰ ਬਹੁਤ ਵੱਡਾ ਮਾਣ ਪਾਰਟੀ ਨੇ ਬਖਸ਼ਿਆ। ਅੱਜ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਉੱਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਵੀ, ਅੱਜ ਹਲਕੇ 'ਚ ਜਾਣਾ ਹੈ, ਇਸ ਕਰਕੇ ਆਗਿਆ ਲੈਣ ਵਾਸਤੇ ਵੀ ਔਰ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਪਹੁੰਚੇ ਹਾਂ। ਆਸ ਹੈ ਕਿ ਪਰਮਾਤਮਾ ਕਿਰਪਾ ਕਰੇਗਾ ਔਰ ਬੜੀ ਅੱਛੀ ਕਾਮਯਾਬੀ ਜਿਹੜੀ ਆ ਉਹ ਮਿਲੇਗੀ।
ਚੀਮਾ ਸਾਹਿਬ, ਇਸ ਵਾਰ ਪਹਿਲੀ ਵਾਰ ਹੋ ਰਿਹਾ ਕਿ ਬੀਜੇਪੀ ਤੋਂ ਅਲੱਗਾ ਜੋ ਆ ਤੁਸੀਂ ਚੋਣ ਲੜ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚੋਣ ਲੜ ਰਿਹਾ ਲੋਕ ਸਭਾ ਚੋਣ।
ਦੇਖੋ, ਕੋਈ ਫਰਕ ਨਹੀਂ ਪੈਂਦਾ, ਵੱਖਰੀਆਂ ਵੱਖਰੀਆਂ ਪਾਰਟੀਆਂ ਨੇ। ਜਦੋਂ ਮੁੱਦਿਆਂ ਦੇ ਉੱਤੇ ਕਿਸੇ ਗੱਲ ਦੀ ਸਹਿਮਤੀ ਨਾ ਬਣੇ ਤਾਂ ਫਿਰ ਤੁਹਾਡੇ ਰਸਤੇ ਦੋਨਾਂ ਵਾਸਤੇ ਖੁੱਲੇ ਹੁੰਦੇ ਆ। ਇਸ ਤਰ੍ਹਾਂ ਹੀ ਰਾਜਨੀਤੀ ਚੱਲਦੀ ਹੈ, ਇਸ ਤਰ੍ਹਾਂ ਹੀ ਡੈਮੋਕ੍ਰੇਸੀ ਚੱਲਦੀ ਹੈ। ਜੇ ਮੁੱਦਿਆਂ ਤੇ ਸਹਿਮਤੀ ਹੋਵੇ ਤੁਸੀਂ ਇਕੱਠੇ ਹੋ ਸਕਦੇ ਹੋ, ਜੇ ਨਹੀਂ ਹੋਈ ਤਾਂ ਵੱਖਰੇ ਹੋ ਗਏ।
ਚੀਮਾ ਸਾਹਿਬ, ਖਾਸ ਕਰਕੇ ਕੀ ਕੁਝ, ਕਿਉਂਕਿ ਇਸ ਵਾਰ ਨਾ ਪਾਰਟੀ ਜ਼ਿਆਦਾਤਰ ਜੇ ਅੱਗੇ ਹੁੰਦਾ ਸੀ ਕਿ ਦੋ ਧਿਰ ਹੁੰਦੇ ਸੀ, ਤਾਂ ਹੁਣ ਇਸ ਵਾਰ ਧਿਰ ਵੀ ਜ਼ਿਆਦੇ ਨੇ, ਵੱਖ-ਵੱਖ ਪਾਰਟੀਆਂ 4 ਤੋਂ 5 ਕੈਂਡੀਡੇਟ ਹੈਗੇ ਨੇ, ਤਾਂ ਕਿਵੇਂ ਜੋ ਤੁਸੀਂ ਚੋਣ ਲੜੋਗੇ, ਕੀ ਕੁਝ ਲੋਕਾਂ ਦੇ ਵਿੱਚ ਲੈ ਕੇ ਜਾਓਗੇ, ਕਿਉਂਕਿ ਕਾਫੀ ਉਮੀਦ ਇਸ ਵਾਰ ਲੋਕਾਂ ਨੂੰ ਹੈਗੀ ਹੈ ਜਨਤਾ।
ਦੇਖੋ, ਚੰਗੀ ਗੱਲ ਹੈ, ਹੈਲਦੀ ਡੈਮੋਕ੍ਰੇਸੀ ਹੈ, ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਹੈ, ਲੇਕਿਨ ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ, ਇਸ਼ੂ ਬੇਸਡ ਪੋਲਿਟਿਕਸ ਹੋਣੀ ਚਾਹੀਦੀ ਆ। ਜਿਹੜੀ ਕੂੜ ਪ੍ਰਚਾਰ ਵਾਲੀ ਤੇ ਜਿਹੜੀ ਹੈ ਦੂਸ਼ਣ ਲਾਉਣ ਵਾਲੀ ਝੂਠੇ ਰਾਜਨੀਤੀ ਹੈ, ਉਹਦਾ ਹੁਣ ਖਾਤਮਾ ਹੋ ਚੁੱਕਿਆ। ਹੁਣ ਜਨਤਾ ਨੇ ਦੇਖ ਲਿਆ ਕਿ ਕਾਂਗਰਸ ਨੇ ਕਿਵੇਂ 5 ਸਾਲ ਫਰਾਡ ਕੀਤਾ, ਆਮ ਆਦਮੀ ਪਾਰਟੀ ਨੇ ਕਿਵੇਂ ਗੁੰਮਰਾਹ ਕਰਕੇ ਫਰਾਡ ਕੀਤਾ, ਜਿਹੜੇ ਭ੍ਰਿਸ਼ਟਾਚਾਰ ਖਤਮ ਕਰਨ ਦੀਆਂ ਗੱਲਾਂ ਕਰਦੇ ਸੀ ਜੇਲ੍ਹਾਂ 'ਚ ਬੈਠੇ ਆ। ਇਸ ਕਰਕੇ ਇਸ਼ੂ ਬੇਸਡ ਜਿਹੜੀ ਹੈ ਇਲੈਕਸ਼ਨ ਹੋਣੀ ਚਾਹੀਦੀ ਹੈ ਤੇ ਬੜੀ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤਾਂਗੇ।
ਚੀਮਾ ਸਾਹਿਬ, 5 ਸਾਲ ਜੇ ਆਪਾਂ ਗੱਲ ਕਰ ਲਈਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਦਲਜੀਤ ਸਿੰਘ ਚੀਮਾ ਜੋ ਇਸ ਵਕਤ ਜੋ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਤੇ ਉਹਨਾਂ ਵੱਲੋਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਵੀ ਕੀਤੇ ਜਾਣਗੇ ਤੇ ਨਾਲ ਦੀ ਨਾਲ ਜੋ ਇਲੈਕਸ਼ਨਾਂ ਨੂੰ ਲੈ ਕੇ ਜੋ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਤਾਂ ਹੁਣ ਜੋ ਚੋਣ ਜੋ ਆਪਣੇ ਹਲਕੇ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਲੜੀ ਜਾਣੀ ਆ, ਤਾਂ ਹੁਣ ਕੰਪੇਨਿੰਗ ਸ਼ੁਰੂ ਕਰਨ ਤੋਂ ਪਹਿਲਾਂ ਉਹ ਅੱਜ ਇੱਥੇ ਪਹੁੰਚੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।